Hallelujah, hallelujah, hallelujah. Thank you, Jesus. Thank you, Jesus. Thank you, Jesus. Hallelujah, hallelujah. ਹੇ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾ ਦੇ ਯਹੋਵਾ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਝੁਕਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੀ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰੋ। Hallelujah, hallelujah, hallelujah. Thank you, Jesus. Hallelujah. ਪ੍ਰਭੂ ਜੀ, ਤੁਸੀਂ ਅਲਫਾ ਹੋ, ਓਮੇਗਾ ਹੋ, ਆਦਿ ਅਤੇ ਅੰਤ ਹੋ। ਹਾਲੇਲੂਇਆ। ਤੁਸੀਂ ਹੀ ਪਿਤਾ ਪਰਮੇਸ਼ਰ ਜੀ ਸਰਵ ਸ਼ਕਤੀਮਾਨ ਪਰਮੇਸ਼ਰ ਹੋ, ਸਾਡੇ ਸਿਰਜਣਹਾਰ ਪਰਮੇਸ਼ਰ ਹੋ। ਪ੍ਰਭੂ ਯਹੋਵਾ ਪਰਮੇਸ਼ਰ ਜਿਉਂਦਾ ਪਰਮੇਸ਼ਰ ਹੈ, ਉਹ ਸਦਾ ਲਈ ਕਾਇਮ ਹੈ, ਉਸ ਦਾ ਰਾਜ ਅਟਲ ਹੈ, ਉਸ ਦੀ ਪਾਤਸ਼ਾਹੀ ਆਖਿਰ ਤੱਕ ਬਣੀ ਰਹੇਗੀ। Hallelujah, hallelujah. ਪ੍ਰਭੂ ਯੀਸ਼ੂ ਮਸੀਹ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਹੀ ਸਾਡੇ ਮੁਕਤੀਦਾਤਾ ਪਰਮੇਸ਼ਰ ਹੋ। Hallelujah, thank you Jesus. ਪ੍ਰਭੂ ਜੀ, ਇਸ ਸੁੰਦਰ ਦਿਨ ਵਾਸਤੇ ਪ੍ਰਭੂ ਜੀ ਜੋ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਦਿੱਤਾ ਹੈ, ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਬਹੁਤ ਸਾਰੇ ਲੋਕ ਪ੍ਰਭੂ ਜੀ ਅੱਜ ਦਾ ਦਿਨ ਨਹੀਂ ਦੇ ਸਕ ਦੇਖ ਸਕੇ ਪਿਤਾ ਪਰਮੇਸ਼ਰ ਜੀ, ਲੇਕਿਨ ਤੁਹਾਡੀ ਕਿਰਪਾ, ਤੁਹਾਡੇ ਫਜ਼ਲ ਦੇ ਕਾਰਨ ਪਿਤਾ ਪਰਮੇਸ਼ਰ ਜੀ ਅਸੀਂ ਅੱਜ ਤੱਕ ਜੀਵਿਤ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਜ ਤੱਕ ਸੰਭਾਲ ਕੇ ਰੱਖਿਆ ਹੈ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। Hallelujah, thank you Jesus. Hallelujah. ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਹੈ, ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ ਜਿਸ ਦਾ ਨਾਮ ਯੀਸ਼ੂ ਮਸੀਹ ਹੈ। ਰਾਜ ਉਹਦੇ ਮੋਢੇ ਉੱਤੇ ਹੋਵੇਗਾ, ਉਹਦਾ ਨਾਮ ਇਉਂ ਸੱਦਿਆ ਜਾਵੇਗਾ, ਅਚਰਜ ਸਲਾਊ, ਸ਼ਕਤੀਮਾਨ ਪਰਮੇਸ਼ਰ, ਅਨਾਦਿ ਪਿਤਾ ਅਤੇ ਸ਼ਾਂਤੀ ਦਾ ਰਾਜਕੁਮਾਰ। ਉਹਦੇ ਰਾਜ ਦੀ ਤਰੱਕੀ ਅਤੇ ਸਲਾਮਤੀ ਦੀ ਕੋਈ ਹੱਦ ਨਾ ਹੋਵੇਗੀ। Hallelujah, hallelujah. Thank you Jesus. ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਤੁਸੀਂ ਸਾਡੇ ਮੁਕਤੀਦਾਤਾ ਪਰਮੇਸ਼ਰ ਹੋ। ਹਾਲੇਲੂਇਆ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ, ਸ਼ਾਂਤੀ ਦੇ ਰਾਜਕੁਮਾਰ ਪ੍ਰਭੂ ਯੀਸ਼ੂ ਮਸੀਹ ਜੀ, ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ। Hallelujah, hallelujah. ਪਿਤਾ ਪਰਮੇਸ਼ਰ ਜੀ, ਅਸੀਂ ਸਾਰੀ ਮਹਿਮਾ ਤੇ ਜਲਾਲ ਤੁਹਾਡੇ ਅਤੀ ਪਵਿੱਤਰ ਨਾਮ ਨੂੰ ਦਿੰਦੇ ਹਾਂ। Hallelujah, hallelujah. ਪ੍ਰਭੂ ਜੀ, ਤੁਸੀਂ ਸਾਡੀ ਚਟਾਨ ਹੋ, ਉੱਚਾ ਗੜ੍ਹ ਹੋ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ, ਤੁਸੀਂ ਸਾਡਾ ਉੱਚੀ ਚਟਾਨ ਹੋ। Hallelujah, hallelujah. ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਕਿਰਪਾ ਤੇ ਫਜ਼ਲ ਨੂੰ ਪਿਤਾ ਪਰਮੇਸ਼ਰ ਜੀ ਇੱਕ ਇੱਕ ਜਨ ਦੇ ਜੀਵਨ ਵਿੱਚ ਮੰਗ ਲੈਂਦੇ ਹਾਂ। ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਦੇ ਰੂਹ, ਜਿਸਮ, ਜਾਨ ਤੇ ਪਵਿੱਤਰ ਆਤਮਾ ਜੀ ਆਪਣਾ ਕਬਜ਼ਾ ਕਰੋ। Hallelujah, hallelujah. ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਇਉਂ ਹੋਵੇਗਾ ਕਿ ਮੈਂ ਆਪਣਾ ਆਤਮਾ ਸਾਰੇ ਸਰੀਰਾਂ ਉੱਤੇ ਵਹਾਵਾਂਗਾ। ਤੁਹਾਡੇ ਪੁੱਤਰ ਅਤੇ ਤੁਹਾਡੀਆਂ ਧੀਆਂ ਅਗੰਮ ਵਾਕ ਕਰਨਗੇ, ਤੁਹਾਡੇ ਬੁੱਢੇ ਸੁਪਨੇ ਵੇਖਣਗੇ ਅਤੇ ਮੈਂ ਦਾਸ ਦਾਸੀਆਂ ਉੱਤੇ ਉਨੀ ਦਿਨੀ ਆਪਣਾ ਆਤਮਾ ਵਹਾਵਾਂਗਾ। ਹਾਲੇਲੂਇਆ। ਪ੍ਰਭੂ ਜੀ, ਆਪਣੇ ਪਵਿੱਤਰ ਕਲਾਮ ਦੇ ਅਨੁਸਾਰ ਪ੍ਰਭੂ ਜੀ, ਇੱਕ ਇੱਕ ਜਨ ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰ ਜਾਵੇ ਪਿਤਾ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜਨ ਦੀ ਪਿਤਾ ਪਰਮੇਸ਼ਰ ਜੀ ਅਗਵਾਈ ਕਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਧੰਨਵਾਦ। ਜਿੱਥੇ ਕਿਤੇ ਪਿਤਾ ਪਰਮੇਸ਼ਰ ਤੁਹਾਡਾ ਆਤਮਾ, ਉੱਥੇ ਆਜ਼ਾਦੀ ਹੈ, ਉੱਥੇ ਛੁਟਕਾਰਾ ਹੈ, ਉੱਥੇ ਨਜ਼ਾਤ ਹੈ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤੁਸੀਂ ਸ਼ਕਤੀ ਪਾਓਗੇ, ਯਰੂਸ਼ਲਮ ਅਤੇ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤੀਕਰ ਤੁਸੀਂ ਮੇਰੇ ਗਵਾਹ ਹੋਵੋਗੇ। ਪਿਤਾ ਪਰਮੇਸ਼ਰ ਜੀ, ਅਸੀਂ ਪਵਿੱਤਰ ਕਲਾਮ ਦੇ ਅਨੁਸਾਰ ਪਿਤਾ ਪਰਮੇਸ਼ਰ ਜੀ ਇੱਕ ਇੱਕ ਜਨ ਪਿਤਾ ਪਰਮੇਸ਼ਰ ਜੀ ਤੁਹਾਡਾ ਸੱਚਾ ਗਵਾਹ ਬਣੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ ਕਿ ਅੰਤ ਤੱਕ ਵਫਾਦਾਰ ਰਹਿ, ਤੈਨੂੰ ਜੀਵਨ ਦਾ ਮੁਕਟ ਦਿਆਂਗਾ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੇ ਪਵਿੱਤਰ ਮਾਰਗ ਦੇ ਉੱਤੇ ਚੱਲਣ ਵਾਲੇ ਬਣੀਏ ਪਿਤਾ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਹਮੇਸ਼ਾ ਸਾਡੀ ਅਗਵਾਈ ਕਰੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੁਹਾਡੀ ਕਿਰਪਾ ਵਾਸਤੇ, ਤੁਹਾਡੀ ਦਇਆ, ਤੁਹਾਡੇ ਫਜ਼ਲ ਵਾਸਤੇ ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ ਕਿ ਮੈਂ ਉਹ ਤੁਹਾਨੂੰ ਬਰਕਤਾਂ ਦਿਆਂਗਾ ਜਿਹੜੀਆਂ ਅੱਖੀਂ ਵੇਖੀਆਂ ਨਹੀਂ, ਨਾ ਕੰਨੀ ਸੁਣੀਆਂ, ਨਾ ਹੀ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਿਤਾ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀਆਂ ਹਨ। ਪਿਤਾ ਪਰਮੇਸ਼ਰ ਜੀ, ਅਸੀਂ ਪ੍ਰਾਰਥਨਾ ਕਰਦੇ ਪ੍ਰਭੂ ਜੀ, ਇੱਕ ਇੱਕ ਜਨ ਤੁਹਾਡੇ ਵਚਨ ਦੇ ਅਨੁਸਾਰ ਤੁਹਾਡੀ ਬਰਕਤਾਂ ਤੇ ਆਸ਼ੀਸ਼ਾਂ ਦਾ ਵਾਰਿਸ ਬਣੇ। ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਦੇ ਜੀਵਨ ਨੂੰ ਆਪਣੇ ਬਰਕਤਾਂ ਤੇ ਆਸ਼ੀਸ਼ਾਂ ਦੇ ਨਾਲ ਭਰ ਦਿਓ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਹੈ, ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਿਬਾਂ ਨੂੰ ਕਿਸੇ ਚੰਗੀ ਵਸਤ ਦੀ ਥੁੜ ਨਹੀਂ ਹੋਵੇਗੀ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਇੱਕ ਇੱਕ ਜਨ ਨੂੰ ਪਿਤਾ ਪਰਮੇਸ਼ਰ ਜੀ ਆਪਣੀਆਂ ਅਸੀਮ ਬਰਕਤਾਂ ਦੇ ਕੇ ਨਿਹਾਲ ਕਰੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਪਿਤਾ ਪਰਮੇਸ਼ਰ ਜੀ ਅਬਰਾਹਮ, ਇਸਹਾਕ ਅਤੇ ਯਾਕੂਬ ਦੀਆਂ ਬਰਕਤਾਂ ਦੇ ਵਾਰਿਸ ਠਹਿਰਾਇਆ ਹੈ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਮੈਂ ਤੈਨੂੰ ਕਨਾਨ ਦਾ ਦੇਸ਼ ਦਿਆਂਗਾ, ਇਹ ਤੁਹਾਡੀ ਮਿਲਖ ਦਾ ਹਿੱਸਾ ਹੈ। Hallelujah, hallelujah, thank you Jesus. ਪ੍ਰਭੂ ਜੀ, ਤੁਸੀਂ ਸਾਨੂੰ ਮਿਸਰ ਦੀ ਗੁਲਾਮੀ ਤੋਂ ਛੁਡਾਇਆ ਪਿਤਾ ਪਰਮੇਸ਼ਰ, ਸਾਨੂੰ ਪਾਪ ਤੇ ਬੁਰਾਈ ਵਾਲੇ ਜੀਵਨ ਤੋਂ ਛੁਡਾਇਆ ਹੈ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਤੁਸੀਂ ਜਗਤ ਦੇ ਚਾਨਣ ਹੋ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਵੀ ਜਗਤ ਦੇ ਚਾਨਣ ਬਣਾਇਆ ਹੈ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ ਉਹ ਕਦੀ ਗੁੱਝਾ ਨਹੀਂ ਰਹਿ ਸਕਦਾ ਪਿਤਾ ਪਰਮੇਸ਼ਰ ਜੀ। ਇਸ ਤਰ੍ਹਾਂ ਪਿਤਾ ਪਰਮੇਸ਼ਰ ਤੁਸੀਂ ਸਾਨੂੰ ਚਾਨਣ ਬਣਾਇਆ ਪ੍ਰਭੂ ਜੀ। ਅਸੀਂ ਆਪਣੇ ਆਸ ਪਾਸ ਦੇ ਲਈ ਪਿਤਾ ਪਰਮੇਸ਼ਰ ਬਹੁਤ ਸਾਰੇ ਲੋਕਾਂ ਲਈ ਚਾਨਣ ਦਾ ਕੰਮ ਕਰੀਏ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. Thank you Jesus, thank you Jesus. ਪ੍ਰਭੂ ਜੀ, ਤੁਸੀਂ ਸਾਨੂੰ ਸਾਡੇ ਵਿਰੋਧੀਆਂ ਉੱਤੇ ਜਿੱਤ ਦਿੱਤੀ ਹੈ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਵਿਰੋਧੀਆਂ ਦੇ ਸਾਹਮਣੇ ਸਾਡੇ ਵਾਸਤੇ ਮੇਜ਼ ਵਿਛਾਇਆ ਹੈ। ਪਿਤਾ ਪਰਮੇਸ਼ਰ, ਜਿੱਥੇ ਹਰ ਇੱਕ ਵਸਤੂ ਦਾ ਇੰਤਜ਼ਾਮ ਕੀਤਾ ਹੈ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਯਹੋਵਾ ਯਰੀ ਮੁਹੱਈਆ ਕਰਨੇ ਵਾਲੇ ਪਰਮੇਸ਼ਰ ਹੋ, ਯਹੋਵਾ ਰਾਫਾ ਹੋ, ਚੰਗਾ ਕਰਨੇ ਵਾਲੇ ਪਰਮੇਸ਼ਰ ਹੋ। ਪ੍ਰਭੂ ਜੀ, ਤੁਸੀਂ ਯਹੋਵਾ ਨਿੱਸੀ ਹੋ, ਸਾਡਾ ਝੰਡਾ ਹੋ। Hallelujah, thank you Jesus, thank you Jesus. ਪ੍ਰਭੂ ਜੀ, ਤੁਸੀਂ ਸਾਡੇ ਸਿਰ ਉੱਤੇ ਆਪਣੇ ਮਸਹ ਦੇ ਤੇਲ ਨੂੰ ਝੱਸਿਆ ਹੈ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਕਟੋਰੇ ਨੂੰ ਭਰਿਆ ਹੈ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਿਆ ਹੈ। ਪਿਤਾ ਪਰਮੇਸ਼ਰ ਜੀ, ਤੁਸੀਂ ਤੁਸੀਂ ਹੀ ਸਾਨੂੰ ਪਿਤਾ ਪਰਮੇਸ਼ਰ ਜੀ ਹਰ ਪ੍ਰਕਾਰ ਦੇ ਰੋਗਾਂ ਤੋਂ ਚੰਗਿਆਂ ਕਰਦੇ ਹੋ। ਪਿਤਾ ਪਰਮੇਸ਼ਰ ਜੀ, ਕਿਉਂਕਿ ਤੁਹਾਡੇ ਵਚਨ ਵਿੱਚ ਲਿਖਿਆ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਚੁੱਕੇ ਆ। ਪ੍ਰਭੂ ਜੀ, ਹੁਣ ਕੋਈ ਵੀ ਮਹਾਮਾਰੀ ਰੋਗ ਸਾਡੇ ਜੀਵਨਾਂ ਦਾ, ਸਾਡੇ ਪਰਿਵਾਰਾਂ ਦਾ ਹਿੱਸਾ ਨਹੀਂ ਹੈ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਪਨਾਹ ਹੋ। ਪਿਤਾ ਪਰਮੇਸ਼ਰ, ਅਸੀਂ ਤੁਹਾਡੀ ਓਟ ਲਈ ਹੈ। ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਹਰ ਤਰ੍ਹਾਂ ਦੀਆਂ ਤਕਲੀਫਾਂ ਤੋਂ, ਬਿਮਾਰੀਆਂ ਤੋਂ ਬਚਾ ਕੇ ਰੱਖਿਆ ਹੈ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. Thank you Jesus. ਪ੍ਰਭੂ ਜੀ, ਅਸੀਂ ਤੁਹਾਡੀ ਭਲਾਈਆਂ ਨੂੰ ਯਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਸਾਰੇ ਸਾਲ ਵਿੱਚ ਸੰਭਾਲ ਕੇ ਰੱਖਿਆ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸੁੰਦਰ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਰੂੜੀ ਤੋਂ ਚੁੱਕ ਕੇ ਪਤਵੰਤਾ ਦੇ ਵਿੱਚ ਬਿਠਾਇਆ ਹੈ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਸਾਰੇ ਰੋਗਾਂ ਤੇ ਦੁੱਖਾਂ ਤੋਂ ਨਿਜਾਤ ਦਿੱਤੀ ਹੈ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਪ੍ਰਭੂ ਜੀ ਨੇ ਮੇਰੀ ਜਾਨ ਨੂੰ ਮੌਤ ਤੋਂ, ਮੇਰੀ ਅੱਖੀਆਂ ਨੂੰ ਹੰਝੂਆਂ ਤੋਂ ਤੇ ਮੇਰੇ ਪੈਰਾਂ ਨੂੰ ਤਿਲਕਣ ਤੋਂ ਛੁਡਾਇਆ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਹੈ। ਪਿਤਾ ਪਰਮੇਸ਼ਰ, ਤੁਸੀਂ ਮਹਾਨ ਹੋ। ਪਿਤਾ ਪਰਮੇਸ਼ਰ, ਤੁਹਾਡੀ ਕਿਰਪਾ ਅਪਰੰਪਾਰ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡਾ ਵਚਨ ਵਿੱਚ ਲਿਖਿਆ ਹੈ ਕਿ ਹੇ ਸਭ ਥੱਕੇ ਹੋਏ ਹੋ, ਭਾਰ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪਿਤਾ ਪਰਮੇਸ਼ਰ ਜੀ, ਅੱਜ ਜਿੰਨੇ ਵੀ ਥੱਕੇ ਹੋਏ ਆ ਪਿਤਾ ਪਰਮੇਸ਼ਰ, ਜਿੰਨੇ ਦੇ ਜੀਵਨਾਂ ਵਿੱਚ ਬੋਝ ਆ ਪ੍ਰਭੂ ਜੀ, ਜਿੰਨੀਆਂ ਵੀ ਤਕਲੀਫਾਂ ਪ੍ਰਭੂ ਅੱਜ ਆਪ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਦੂਰ ਹੋ ਜਾਣ। ਪਿਤਾ ਪਰਮੇਸ਼ਰ, ਤੁਹਾਡੀ ਕਿਰਪਾ, ਤੁਹਾਡਾ ਫਜ਼ਲ ਇੱਕ ਇੱਕ ਜਨ ਦੇ ਉੱਤੇ ਹੋਵੇ। ਪਿਤਾ ਪਰਮੇਸ਼ਰ, ਇੱਕ ਇੱਕ ਜਨ ਦੇ ਦੁੱਖ ਦੂਰ ਹੋ ਜਾਣ। ਪ੍ਰਭੂ ਜੀ, ਇਹਨਾਂ ਦੇ ਰੁਕੇ ਹੋਏ ਕੰਮ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਬਣ ਜਾਣ। ਪਿਤਾ ਪਰਮੇਸ਼ਰ, ਤੁਹਾਡੀ ਕਿਰਪਾ, ਤੁਹਾਡੀ ਚੰਗਿਆਈ ਦੀ ਘੋਸ਼ਣਾ ਪ੍ਰਭੂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਕਰਦੇ ਹਾਂ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਜੋ ਮਨੁੱਖਾਂ ਤੋਂ ਅਣਹੋਣਾ ਹੈ ਪਰਮੇਸ਼ਰ ਤੋਂ ਸਭ ਕੁਝ ਹੋ ਸਕਦਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਕਿਰਪਾ, ਤੁਹਾਡੀ ਚੰਗਿਆਈ, ਤੁਹਾਡੀ ਭਲਾਈ, ਤੁਹਾਡੀ ਪਵਿੱਤਰ ਆਤਮਾ ਦੀ ਹਜ਼ੂਰੀ ਵਾਸਤੇ ਪ੍ਰਭੂ ਜੀ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਜੀ। ਹੁਣ ਪ੍ਰਭੂ ਜੀ ਸਾਰੇ ਦਿਨ ਦੀ ਵਾਗਡੋਰ ਨੂੰ ਪਿਤਾ ਪਰਮੇਸ਼ਰ ਜੀ ਅਸੀਂ ਤੁਹਾਡੇ ਪਾਕ ਜਲਾਲੀ ਹੱਥਾਂ ਦੇ ਵਿੱਚ ਸੌਂਪ ਦਿੰਨੇ ਆ ਪਿਤਾ ਪਰਮੇਸ਼ਰ ਜੀ। ਸਾਨੂੰ ਇੱਕ ਇੱਕ ਜਨ ਨੂੰ ਸੰਭਾਲ ਕੇ ਰੱਖਣਾ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੇ ਖੰਭਾਂ ਦੇ ਵਿੱਚ ਸ਼ਰਨ ਲਈ ਹੈ ਪਿਤਾ ਪਰਮੇਸ਼ਰ ਜੀ। ਸਾਡੀਆਂ ਅੱਖਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਹਨ ਪਿਤਾ ਪਰਮੇਸ਼ਰ ਜੀ, ਕਿਉਂਕਿ ਸਾਡੀ ਸਹਾਇਤਾ ਸਾਡੇ ਪਰਮੇਸ਼ਰ ਯਹੋਵਾ ਦੇ ਵੱਲੋਂ ਆਉਂਦੀ ਹੈ। Hallelujah, thank you Jesus, hallelujah, hallelujah, thank you Jesus. ਪ੍ਰਭੂ ਯੀਸ਼ੂ ਮਸੀਹ ਜੀ, ਤੁਹਾਡੇ ਪਵਿੱਤਰ ਲਹੂ ਦੀ ਜੈ ਜੈਕਾਰ ਹੋਵੇ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਅਧਰਮ ਦੇ ਕੰਮਾਂ ਤੋਂ ਛੁਟਕਾਰਾ ਦਿੱਤਾ ਹੈ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਹੁਣ ਸਾਰਾ ਦਿਨ ਪਿਤਾ ਪਰਮੇਸ਼ਰ ਜੀ ਤੁਸੀਂ ਸਾਨੂੰ ਅਪ ਸੰਭਾਲ ਕੇ ਰੱਖਣਾ ਪਿਤਾ ਪਰਮੇਸ਼ਰ ਜੀ। ਤੁਹਾਡੀ ਹਜ਼ੂਰੀ ਸਾਡੇ ਨਾਲ ਨਾਲ ਬਣੀ ਰਹੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਤੁਹਾਡੇ ਦਾਸ ਦਾਸੀਆਂ ਲਈ ਪਿਤਾ ਪਰਮੇਸ਼ਰ ਜੀ, ਜੋ ਤੁਹਾਡੇ ਵੱਲੋਂ ਠਹਿਰਾਏ ਹੋਏ ਚੁਣੇ ਹੋਏ ਆ ਪਿਤਾ ਪਰਮੇਸ਼ਰ ਜੀ। ਤੁਹਾਡੀ ਕਿਰਪਾ, ਤੁਹਾਡਾ ਫਜ਼ਲ ਇੱਕ ਇੱਕ ਜਨ ਤੇ ਪਿਤਾ ਪਰਮੇਸ਼ਰ ਬਣਿਆ ਰਹੇ ਪਿਤਾ ਪਰਮੇਸ਼ਰ। ਪ੍ਰਭੂ ਜੀ ਤੁਹਾਡੇ ਵੱਲੋਂ ਪਿਤਾ ਪਰਮੇਸ਼ਰ ਉਹਨਾਂ ਦੀ ਸੁੱਖ ਸਲਾਮਤੀ ਮੰਗਦੇ ਆ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਆ ਪ੍ਰਭੂ ਜੀ। ਤੁਸੀਂ ਸਾਨੂੰ ਚੰਗੇ ਆਗੂ ਦਿੱਤੇ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਆ ਪਿਤਾ ਪਰਮੇਸ਼ਰ ਜੀ। ਅਸੀਂ ਇਜ਼ਰਾਈਲ ਤੇ ਯਰੂਸ਼ਲਮ ਦੀ ਸਲਾਮਤੀ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਮਹਾਨ ਹੋ ਪ੍ਰਭੂ ਜੀ, ਤੁਸੀਂ ਸਾਡੇ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਹੈ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਪਵਿੱਤਰ ਹਜ਼ੂਰੀ ਵਿੱਚੋਂ, ਸਵਰਗੀ ਹਜ਼ੂਰੀ ਵਿੱਚੋਂ ਉੱਤਰ ਦੇ ਦਿੱਤੇ ਹਨ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਸਾਡੀ ਸਾਰੀ ਪ੍ਰਾਰਥਨਾ ਸੁਣਿਆ ਹੈ ਤੇ ਪ੍ਰਭੂ ਜੀ ਉੱਤਰ ਭੇਜ ਦਿੱਤਾ ਹੈ ਪ੍ਰਭੂ ਜੀ। ਇਹ ਸਾਰੀ ਪ੍ਰਾਰਥਨਾ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਵਿੱਤਰ ਅਤੇ ਸਾਮਰਥੀ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।